ਵਾਧੂ ਪਾਠੀ ਆ ਆਪਣੇ ਪਿੰਡ ਚ ਤੁਰੇ ਫਿਰਦੇ ਜਿੰਨੇ ਮਰਜੀ ਚੁੱਕ ਕੇ ਲੈ ਆਵੀ ਇਹ ਵਾਧੂ ਘਾਟੂ ਤੇ ਮੁੜ ਕੇ ਬਾਬੇ ਨੂੰ ਨਾਰੀਆਂ ਅੱਖਾਂ ਕੱਢ ਕੇ ਸਾਨੂੰ ਤੇ ਡਾਂਸਰ ਹੀ ਨਹੀਂ ਲੱਭੀ ਇਹ ਸਾਹਾ ਬੜਾ ਪਾਰਾ ਹੀਗਾ ਉਹ ਮਹਾਂ ਲੱਭੀ ਜਾਗਾ ਨਕੋਤਰ ਵਾਲੀ ਪਾਸਿਓਂ ਲੱਭੀ ਆ ਤੇ ਜਦੋਂ ਜਾਣਗੇ ਪੈਲਸਾਂ ਚ ਉਦੋਂ ਡੀ ਜੇ ਵਾਲੇ ਨੂੰ ਪਹੁੰਚਦੇ ਚਿੱਟੇ ਚਿੱਟੇ ਹੈ ਗਈ ਆ 500 ਤੇ ਦਈ ਹਜ਼ਾਰ ਤੇ ਦਈ ਫਿਰ ਐ ਸਟ ਕਰਨਗੇ ਸ਼ਾਮਾਂ ਨੂੰ ਆਣ ਕੇ ਕੁਰਸੀ ਤੇ ਐ ਬੈਠੇ ਹੁੰਦੇ ਘਰ ਵਾਲੀ ਕਹਿੰਦੀ ਕੀ ਹੈ ਘੜੀ ਬੰਦੂਆ ਹੀ ਵੇਲਾ ਹੋ ਗਿਆ ਸਵੇਰ ਦਾ ਤੇ ਜੇ ਗ੍ਰੰਥੀ ਵਿਚਾਰੇ ਕਹਿ ਦਿੰਨਾ ਪੀਟਾ 11000 ਯਾਰ ਕਰਤੀ ਗੁੱਲਾ ਬੱਲਾ ਬੱਲਾ ਨਾਲੇ ਰੋਟੀਆਂ ਪਾੜੋ ਸਾਡੇ ਘਰ ਆਣ ਕੇ ਨਾਲੇ ਮੰਝੇ ਪੰਨੋਂ ਨਾਲੇ 11000 ਰੁਪਇਆ ਪੀਟਾ ਤੇ ਜੇ ਗ੍ਰੰਥੀ ਵਿਚਾਰੇ ਕਿਤੇ 5 700 ਪੀਟਾ ਵਧਾ ਦੇਣ ਪ੍ਰਬੰਧਕ ਕਮੇਟੀ ਇਕੱਠੇ ਗ੍ਰੰਥੀ ਬਦਰੋ ਦਾ ਵਾਦਾ ਵਾ ਇਹਦੇ ਪੀਟਾ ਵਧਾਈ ਜਾਂਦਾ ਵਾਦਾ ਕੱਢੋ ਗੁਰਦੁਆਰੇ ਉਹਨਾਂ ਉਹ ਗ੍ਰੰਥੀ ਲਿਆਓ ਜਿਹੜਾ ਦੁੱਧ ਆਟੇ ਤੇ ਗੁਜ਼ਾਰਾ ਕਰਦਾ ਹੋਵੇ ਉਹ ਗ੍ਰੰਥੀ ਲੈ ਕੇ ਆਓ ਤੇ ਪਤਾ ਕੀ ਕਰਨਗੇ ਹੌਲੇ ਮੱਲੇ ਤੇ ਰਾਜ ਕਰੇਗਾ ਖਾਲਸਾ ਰਾਜ ਕਰੇਗਾ ਖਾਲਸਾ ਗਰੰਥੀ ਤੇ ਤੁਹਾਡੇ ਆਟਾ ਮੰਗਦੇ ਫਿਰਦੇ ਨੇ ਨਰਾਜ ਕਾਦੇ ਨਾ ਕਰਨਾ ਜੀ ਹੈ ਥੋੜੀਆਂ ਜੀਆਂ ਘਰ ਵੀਆਂ ਇਹ ਲੱਗਣੀਆਂ ਜ਼ਰੂਰ ਹੈ ਮੁੰਡੇ ਦਾ ਵਿਆਹ ਰੱਖਿਆ ਜਾਂਦਾ ਤੇ ਵਰੀ ਤੋਂ ਪਹਿਲਾਂ ਕੌਣ ਕਿੱਧਰ ਜਾਂਦੇ ਆਪਾਂ ਭਲਾ ਜਿਨ੍ਹਾਂ ਨੇ ਪੈਲਸਾਂ 'ਚ ਐ ਪੱਗਾਂ ਹਾਡੀਆਂ ਲਾਉਣੀਆਂ ਹੁੰਦੀਆਂ ਜਿਨ੍ਹਾਂ ਨੇ ਹੌਲੇ ਕਰਕੇ ਤੋੜਨਾ ਦਾ ਆ ਰਾਗੀਆਂ ਟਾਡੀਆਂ ਨੇ ਕਮਿਸ਼ਨਰ ਨੂੰ ਦਹਾਂ ਦਾ ਕੱਢ ਕੇ ਦੇਣਗੇ ਦਹਾਂ ਦਾ ਲੱਭ ਕੇ ਬਟੂਚ ਪਹਿਲੋ ਕਹਿੰਦੇ ਕਰਮਾ ਵਲਗੇ ਉਥੇ ਤਿੰਨ ਕੇ ਜਥੇ ਆਤੀ ਪਾਦੀ ਤੇ ਜਦੋਂ ਜਾਣਗੇ ਪੈਲਸਾਂ 'ਚ ਉਦੋਂ ਡੀਜੀ ਵਾਲੇ ਨੂੰ ਪਹੁੰਚਦੇ ਚਿੱਟੇ-ਚਿੱਟੇ ਆ ਗਈ ਆ 500 ਦੇ ਦਈ ਆ 1000 ਦੇ ਦਈ ਫਿਰ ਐ ਸਟ ਕਰਨਗੇ ਸ਼ਾਮਾਂ ਨੂੰ ਆਣ ਕੇ ਕੁਰਸੀ ਤੇ ਐ ਬੈਠੇ ਹੁੰਦੇ ਘਰ ਵਾਲੀ ਕਹਿੰਦੀ ਕੀ ਹੈ ਗੜੀ ਬਟੂਆ ਹੀ ਵੇਲਾ ਹੋ ਗਿਆ ਸਵੇਰ ਦਾ ਤੇ ਰਾਗੀਆਂ ਟਾਡੀਆਂ ਨੂੰ ਦੇਣ ਲੱਗਾ ਐਡਾ ਸੂਲ ਉਠੂ ਮੈਂ ਬੇਨਤੀ ਕਰ ਰਿਹਾ ਤੋ ਇਹਦੀ ਇਦੋਂ outro ਮੁੰਡੇ ਦਾ ਵਿਆਹ ਤੇ ਮੜਕੇ ਗਰੰਥੀ ਸਿੰਘ ਨੂੰ ਕਹਿਣਗੇ ਕੱਲ ਨੂੰ ਖੰਡ ਪਾੜ ਰੱਖਣਾ ਹੀ ਬਾਬਾ ਤੇ ਬਾਬਾ ਕਹਿੰਦਾ ਯਾਰ ਮੈਨੂੰ 2-4 ਦਿਨ 10 ਦਿਨ ਪਹਿਲਾਂ ਦੱਸ ਦਿਓ ਮੈਂ ਪਾਠੀਆਂ ਦਾ ਪ੍ਰਬੰਧ ਕਰਾਂ ਵਾਧੂ ਪਾਠੀ ਆ ਆਪਣੇ ਪਿੰਡ ਚ ਤੁਰੇ ਫਿਰਦੇ ਜਿੰਨੇ ਮਰਜ਼ੀ ਚੁੱਕ ਕੇ ਲੈ ਆਵੀ ਇਹ ਵਾਧੂ ਘਾਟੂ ਦੇ ਮੁੜ ਕੇ ਬਾਬੇ ਨੂੰ ਨਾਰੀਆਂ ਅੱਖਾਂ ਕੱਢ ਕੇ ਸਾਨੂੰ ਤੇ ਡਾਂਸਰ ਹੀ ਲੱਭੀ ਸਾਇਆ ਬੜਾ ਪਾਰਾ ਹੈਗਾ ਉਹ ਮਹਾਂ ਲੱਭੀ ਜਾਗਾ ਨਕੋਤਰ ਵਾਲੇ ਪਾਸਿਓ ਲੱਭੀ ਤੇ ਗ੍ਰੰਥੀ ਸਿੰਘ ਕਹਿੰਦਾ ਵੀ ਕਿੰਨੇ ਕੁ ਚ ਕੀਤੀ ਡੇਢ ਦੋ ਚ ਹੋ ਗਈ ਆ 2 ਲੱਖ ਮੰਗਦੇ ਸੀ ਕਰ ਕਤਰ ਕੇ 1 ਲੱਖ 75 ਚ ਹੋ ਗਈ ਆ ਤੇ ਜੇ ਗ੍ਰੰਥੀ ਵਿਚਾਰੇ ਕਹਿ ਦਿੰਨਾ ਵੀ ਪੇਟਾ 11000 ਯਾਰ ਕਰਤੀ ਗੁੱਲਾ ਬੰਦਾ ਬੰਦਾ ਨਾਲੇ ਰੋਟੀਆਂ ਪਾੜੋ ਸਾਡੇ ਘਰ ਆਣ ਕੇ ਨਾਲੇ ਮੰਜੇ ਪੰਨੋਂ ਨਾਲੇ 11000 ਰੁਪਇਆ ਪੇਟਾ ਪੈਲ ਸੱਚ ਫੂਕੇ ਲੱਖਾਂ ਤੇ ਜੇ ਗ੍ਰੰਥੀ ਵਿਚਾਰੇ ਕਿਤੇ 5 700 ਪੇਟਾ ਵਧਾ ਦੇਣਾ ਪ੍ਰਬੰਧਕ ਕਮੇਟੀ ਇਕੱਠੇ ਹੋ ਗ੍ਰੰਥੀ ਬਦਰੋ ਦਾ ਵਾਦਾ ਵਾ ਇਹਦੇ ਭੇਟਾ ਵਧਾਈ ਜਾਂਦਾ ਦਵਾਦਾ ਕੱਢੋ ਗੁਰਦੁਆਰੇ ਉਹਨਾਂ ਉਹ ਗ੍ਰੰਥੀ ਲਿਆਓ ਜਿਹੜਾ ਦੁੱਧ ਆਟੇ ਤੇ ਗੁਜ਼ਾਰਾ ਕਰਦਾ ਹੋਵੇ ਉਹ ਗ੍ਰੰਥੀ ਲੈ ਕੇ ਆਓ ਤੇ ਪਤਾ ਕੀ ਕਰਨਗੇ ਹੌਲੇ ਮੱਲੇ ਤੇ ਰੋਜ਼ ਕਰੇਗਾ ਖਾਲਸਾ ਰੋਜ਼ ਕਰੇਗਾ ਖਾਲਸਾ ਗ੍ਰੰਥੀ ਤੇ ਤੁਹਾਡੇ ਆਟਾ ਮੰਗਦੇ ਫਿਰਦੇ ਨੇ ਨਾ ਰਾਜ ਕਦ ਨਾ ਕਰਨਾ ਜੀ ਗ੍ਰੰਥੀ ਤੇ ਤੁਹਾਡੇ ਦੁੱਧ ਮੰਗਦੇ ਫਿਰਦੇ ਨੇ ਤੇ ਫਿਰ ਕੀ ਉਹਨਾਂ ਦੇ ਵਿਚਾਰੇ ਨਾਲ ਪਰ ਆਜ ਪਾ ਕੇ ਕੀ ਕਰਾਂਗੇ ਸਤਕਾਰ ਜੋ ਖਾਲਸਾ ਜੀ ਹੈ ਥੋੜੀਆਂ ਜੀਆਂ ਘਰ ਵੀ ਆ ਇਹ ਲੱਗਣੀਆਂ ਜ਼ਰੂਰ ਐ ਜੇ ਆਪਾਂ ਕਹੀਏ ਨਾ ਵੀ ਪੰਜ ਪਾਠੀ ਨਹੀਂ ਸਾਡੇ ਕੱਠੇ ਹੋਏ ਇੱਕ ਮੈਂ ਇੱਥੇ ਵੀ ਬੇਨਤੀ ਕਰ ਦਿੰਦਾ ਪਾਠੀ ਨੂੰ ਖੰਡਪਾੜ ਸਾਹਿਬ ਦਾ ਵਿਚਾਰੇ ਦਾ ਤਿੰਨਾ ਦਿਨਾਂ ਬਾਅਦ 500 ਬਜਦਾ 500 ਤੇ ਪਰਿਵਾਰ ਪਾਲ ਕੇ ਵੇਖੋ ਹਤੋਂ ਜੇ ਕਿਤੇ ਵਿਆਹ ਖੰਡਪਾੜ ਸਾਹਿਬ ਜੇ ਮਹੀਨੇ ਚ ਦੋ ਆਉਣ ਵਿਚਾਰੇ ਨੂੰ ਤੇ ਕਹ ਹਜ਼ਾਰ ਰੁਪਏ ਤੇ ਮੈਨੂੰ ਟੱਬਰ ਪਾਲ ਕੇ ਵਿਖਾਓ ਤੂੰ ਹੀ ਆਪਣਾ ਉਹਨੇ ਵਿਚਾਰੇ ਇੱਥੇ ਵੀ ਡਿਊਟੀ ਲਾਉਣੀ ਦੂਜੇ ਪਿੰਡ ਵੀ ਜਾ ਕੇ ਲਾਉਣੀ ਵਿਚਾਰੇ ਨੇ ਜੇ ਉਹਨਾਂ ਨੂੰ ਪਤਾ ਹੋਵੇ ਮੈਨੂੰ ਇੱਕ ਖੰਡ ਪਾੜ ਸਾਹਿਬ ਕੋ 3000 ਬਚਨਾ 4000 ਬਚਨਾ ਉਹ ਚੌਂਕੜੀ ਮਾਰ ਕੇ ਤੁਹਾਡੇ ਘਰ ਬਵੇ ਗਰੀਬ ਨਿਵਾਜ ਸਤਿਗੁਰੂ ਕਿਰਪਾ ਕਰੇ ਮਹਿੰਗੇ ਤੋਂ ਵਹਿੰਗਾ ਬ੍ਰਾਂਡ ਜਿੰਨਾ ਮਰਜ਼ੀ ਪੀ ਜਾਓ ਜਿੰਨਾ ਮਰਜ਼ੀ ਖਰਚਾ ਕਰੋ ਲੇਕਿਨ ਪਾਠੀ ਵੱਲੇ ਨਿਗਾਹ ਹੁੰਦੀ ਇਹਨੂੰ ਭੇਟਾ ਕਿੰਨੀ ਕਾਗੀ ਸਾਡੇ ਘਰ ਦੇ ਵਿੱਚੋਂ ਅਟਲ ਸਚਾਈ ਹੈ